ਉੱਨੀ ਸੌ ਅਠਾਸੀ ਵਿੱਚ ਛਣਕਾਟੇ ਨਾਲ ਇੱਕ ਕਮੇਡੀਅਨ ਵਜੋਂ ਆਪਣੇ ਪੇਸ਼ੇਵਰ ਕਰੀਅਰ ਸ਼ੁਰੂ ਕਰਨ ਵਾਲੇ, ਆਪਣੀ ਅਦਾਕਾਰੀ ਨਾਲ ਦੁਨੀਆ ਨੂੰ ਹਸਾਉਣ ਵਾਲੇ, ਆਪਣੇ ਵੱਖਰੇ ਅੰਦਾਜ਼ ਨਾਲ ਸਮਾਜਿਕ ਬੁਰਾਈਆਂ ਅਤੇ ਰਾਜਨੀਤਿਕ ਗਤੀਵਿਧੀਆਂ ਤੇ ਵਿਅੰਗ ਨਾਲ ਸਮਾਜ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨ ਵਾਲੇ ਹਾਸਿਆਂ ਦੇ ਕਿੰਗ ਜਸਵਿੰਦਰ ਭੱਲਾ ਜੀ ਦਾ ਹੋਇਆ ਦੇਹਾਂਤ। ਉਹ ਬਾਲੀਵੁੱਡ ਇੰਡਸਟਰੀ ਦੇ ਵਿੱਚ ਹਾਸਿਆਂ ਦੇ ਕਿੰਗ ਮੰਨੇ ਜਾਂਦੇ ਸੀ। ਇੰਡਸਟਰੀ ਵਿੱਚ ਸਭ ਤੋਂ ਵੱਧ ਪੜ੍ਹੇ ਲਿਖੇ ਤੇ ਸਭ ਤੋਂ ਵੱਧ ਹਸਾਉਣ ਵਾਲੇ, ਢਿੱਡੀ ਪੀੜ ਪਾਉਣ ਵਾਲੇ ਜਸਵਿੰਦਰ ਭੱਲਾ ਜੀ ਅੱਜ ਇੰਡਸਟਰੀ ਨੂੰ ਅਲਵਿਦਾ ਆਖ ਗਏ। ਛਣਕਾਟੇ ਤੋਂ ਲੈ ਕੇ ਫਿਲਮਾਂ ਤੱਕ ਹਰ ਕਿਸੇ ਦੇ ਢਿੱਡੀ ਪੀੜ ਪਾਉਣ ਵਾਲੇ ਜਸਵਿੰਦਰ ਭੱਲਾ ਜੀ ਇਸ ਦੁਨੀਆ ਨੂੰ ਅੱਜ ਅਲਵਿਦਾ ਆਖ ਗਏ। ਇਸ ਦੁੱਖ ਦੀ ਘੜੀ ਵਿੱਚ ਇੰਡਸਟਰੀ ਤੋਂ ਉਹਨਾਂ ਦੇ ਘਰ ਪਹੁੰਚੇ ਫਿਲਮੀ ਸਿਤਾਰੇ। ਉਹਨਾਂ ਨੂੰ ਅੰਤਿਮ ਵਿਦਾਈ ਦੇਣ ਦੇ ਲਈ, ਸ਼ਰਧਾਂਜਲੀ ਦੇਣ ਲਈ ਉਹਨਾਂ ਦੇ ਘਰ ਪਹੁੰਚੇ ਗਿੱਪੀ ਗਰੇਵਾਲ, ਜਿਸ ਦੇ ਨਾਲ ਉਹਨਾਂ ਨੇ ਅਨੇਕਾਂ ਫਿਲਮਾਂ ਕੀਤੀਆਂ। ਕੈਰੀ ਔਨ ਜੱਟਾ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਹਸਾਇਆ। ਬਾਲ ਮੁਕੰਦ ਸ਼ਰਮਾ ਜੀ ਪਹੁੰਚੇ, ਜਿੱਥੇ ਉਹਨਾਂ ਨੇ ਆਖਿਆ ਕਿ ਅੱਜ ਸਾਡੀ ਜੋੜੀ ਟੁੱਟ ਗਈ, ਮੈਨੂੰ ਛੱਡ ਕੇ ਚਲੇ ਗਏ। ਬਾਲ ਮੁਕੰਦ ਸ਼ਰਮਾ ਜੀ ਹੋਏ ਭਾਵੁਕ। ਆਓ ਤੁਹਾਨੂੰ ਵੀ ਤਸਵੀਰਾਂ ਦਿਖਾਉਂਦੇ ਹਾਂ ਉਹਨਾਂ ਦੇ ਘਰ ਦੀਆਂ, ਜਿੱਥੇ ਬਾਲੀਵੁੱਡ ਇੰਡਸਟਰੀ ਤੋਂ ਅਲੱਗ-ਅਲੱਗ ਫਿਲਮੀ ਸਿਤਾਰੇ ਉਹਨਾਂ ਨੂੰ ਅਤੇ ਉਹਨਾਂ ਦੇ ਘਰਦਿਆਂ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਤਸੱਲੀ ਦੇਣ ਲਈ ਪਹੁੰਚੇ।
ਕਾਇਮ ਆ। ਮੈਨੂੰ ਲੱਗਦਾ ਕਿ ਅੱਜ ਨਜ਼ਰ ਲੱਗ ਗਈ, ਜਿਹੜੀ ਜੋੜੀ ਆ ਅੱਜ ਟੁੱਟ ਗਈ। ਉਹ ਜੋੜੀ ਟੁੱਟ ਗਈ ਇਸ ਕਰਕੇ ਨਹੀਂ ਕਿ ਅਸੀਂ ਗੁੱਸੇ ਰਾਜੀ ਹੋ ਗਏ, ਪਰ ਪਰਮਾਤਮਾ ਆਪਣੀ ਝੋਲੀ 'ਚ ਭੱਲਾ ਸਾਹਿਬ ਨੂੰ ਨਾਲ ਲੈ ਗਏ ਆ ਤੇ ਮੈਂ ਅੱਜ ਇਕੱਲਾ ਰਹਿ ਗਿਆ।
ਛਣਕਾ
ਵੀ ਦੋ ਹਜ਼ਾਰ ਚਾਰ ਨਵੰਬਰ ਦੇ ਵਿੱਚ ਅਸੀਂ ਡੀਐਮਸੀ ਲੁਧਿਆਣਾ 'ਚ ਭੱਲਾ ਸਾਹਿਬ ਦੇ ਹਾਰਟ ਦਾ ਇਸ਼ੂ ਹੋਇਆ ਸੀ, ਸਟੰਟ ਪਾਇਆ ਸੀ ਤੇ ਉਸ ਤੋਂ ਬਾਅਦ ਠੀਕ ਹੋ ਗਏ ਸੀਗੇ। ਅਸੀਂ ਕੈਨੇਡਾ ਜਾਣਾ ਸੀਗਾ। ਕੈਨੇਡਾ ਸਾਡੇ ਭਾਬੀ ਦੀ ਕਜ਼ਨ ਸਿਸਟਰ ਜਿਹੜੀ ਆ, ਉਹ ਥੋੜ੍ਹਾ ਜਿਹਾ ਇਹ ਢੰਗ ਨਾਲ ਗੱਲ ਅਚਾਨਕ ਕਹਿ ਗਈ, ਕਹਿੰਦੀ ਇਹ ਜੀਜਾ ਜੀ, ਤੁਹਾਨੂੰ ਵੀ ਉਹ ਦਿੱਕਤ ਹੋਈ ਸੀ ਜਿਹੜੀ ਸੁਨੀਲ ਦੱਤ ਦੇ ਅਹ, ਨਾਲ ਹੋਈ ਸੀ ਸੰਜੇ ਦੱਤ ਪਿਓ ਨੂੰ, ਉਹ ਤਾਂ ਮਰ ਗਿਆ ਜੀਜਾ ਜੀ।
ਹੂੰ
ਉਹ ਕਹਿੰਦੇ ਕੁੜੀਏ ਤੂੰ ਕੀ ਜਿਹਨ ਕਹਿੰਦੇ ਮੈਂ ਬਚ ਗਿਆ।
ਹੂੰ
ਯਾਨੀ ਕਮੇਡੀ 'ਚ ਉਹ ਗੱਲ ਕਹਿ ਗਿਆ ਆਪਦੀ। ਪਰ ਕੁਐਸਚਨ ਇਹ ਆ ਵੀ ਭੱਲਾ ਸਾਹਿਬ ਨੇ ਜੋ ਕਮੇਡੀ ਪੈਦਾ ਕੀਤੀ ਆ, ਜੋ ਸਿੰਗਲ ਲਾਈਨਰ ਦਿੱਤੇ ਇੰਡਸਟਰੀ ਨੂੰ, ਜੋ ਉਹਨੇ ਤਕੀਆ ਕਲਾਮ ਸੀਗੇ, ਉਹ ਹਮੇਸ਼ਾ ਜਿੰਦੇ ਰਹਿਣਗੇ। ਭਾਵੇਂ ਜਸਵਿੰਦਰ ਭੱਲਾ ਸਾਡੇ 'ਚ ਹੈ ਨਹੀਂਗੇ, ਪਰ ਉਹਨਾਂ ਦੀ ਜੋ ਦੇਣ ਹੈਗੀ ਪੰਜਾਬੀ ਇੰਡਸਟਰੀ ਨੂੰ, ਪੰਜਾਬੀ ਫਿਲਮਾਂ ਨੂੰ, ਪੰਜਾਬੀ ਕਮੇਡੀ ਨੂੰ, ਉਹ ਹਮੇਸ਼ਾ ਕਾਇਮ ਰਹੂਗੀ।
ਸ਼ਰਮਾ ਸਾਹਿਬ, ਇੱਕ ਉਹਨਾਂ
ਸਰ, ਉਹ ਕਿੰਨੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਜੀ, ਉਹਦੇ ਬਾਰੇ ਦੱਸੋ।
ਭੱਲਾ ਸਾਹਿਬ ਪਿਛਲੇ ਨਵੰਬਰ ਤੋਂ ਲੱਗ ਕੇ ਹੁਣ ਤੱਕ ਲਗਾਤਾਰ ਉਹਨਾਂ ਨੂੰ ਇੱਕ ਦੋ ਤਿੰਨ ਵਾਰੀ ਹੈਲਥ ਇਸ਼ੂ ਆਏ। ਸ਼ੂਗਰ ਦੀ ਇਸ਼ੂ ਦਾ ਕਰਕੇ ਉਹਨਾਂ ਨੂੰ ਪਹਿਲਾਂ ਹਾਰਟ ਦਾ ਇਸ਼ੂ ਆਇਆ, ਅਸੀਂ ਬਾਈਪਾਸ ਕਰਾ ਲਿਆ, ਬਿਲਕੁਲ ਠੀਕ ਹੋ ਗਏ। ਫਿਰ ਉਹਨਾਂ ਨੂੰ ਬ੍ਰੇਨ ਸਟ੍ਰੋਕ ਦਾ ਇਸ਼ੂ ਆਇਆ, ਉਹ ਤੋਂ ਵੀ ਰਿਕਵਰ ਕਰ ਗਏ। ਪਰ ਜਿਹੜਾ ਪਰਸੋਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਦੁਬਾਰਾ ਹੋਈ, ਉਹਦੇ ਕਰਕੇ ਭੱਲਾ ਸਾਹਿਬ ਜਿਹੜੇ ਆ ਉਹ ਬਲੀਡਿੰਗ ਇੰਨੀ ਹੋ ਗਈ ਬ੍ਰੇਨ 'ਚ, ਅਸੀਂ ਡਾਕਟਰਾਂ ਨੂੰ ਫੋਰਟਿਸ ਕਿਹਾ ਵੀ ਤੁਸੀਂ ਪਲੀਜ਼ ਆਪਰੇਸ਼ਨ ਕਰ ਦਿਓ। ਡਾਕਟਰ ਕਹਿੰਦੇ ਵੀ ਪੋਸੀਬਲ ਨਹੀਂ, ਇੰਨਾ ਬਲੱਡ ਉਹਨਾਂ ਦੇ ਬ੍ਰੇਨ 'ਚ ਫੈਲ ਗਿਆ। ਫਿਰ ਅਸੀਂ ਸੈਕਿੰਡ ਓਪੀਨੀਅਨ ਫੋਰਟੀ ਪੀਜੀਆਈ ਤੋਂ ਲਿਆ। ਮੈਂ ਹੈਦਰਾਬਾਦ ਸੀਗਾ, ਉੱਥੋਂ ਮੈਂ ਆਨਲਾਈਨ ਭੇਜ ਕੇ, ਡਾਕਟਰ ਕਹਿੰਦੇ ਵੀ ਸ਼ਰਮਾ ਜੀ, ਪੋਸੀਬਲ ਨਹੀਂ ਆਪਰੇਸ਼ਨ, ਆਪਾਂ ਆਪਰੇਸ਼ਨ ਨਹੀਂ ਕਰ ਪਾਵਾਂਗੇ, ਤੁਸੀਂ ਦੁਆ ਕਰੋ ਹੁਣ ਭੱਲਾ ਸਾਹਿਬ ਜਿਹੜੇ ਨਹੀਂ ਬਚਾ ਪਾਵਾਂਗੇ। ਤੇ ਸਵੇਰੇ ਚਾਰ ਵਜੇ ਆ ਸਾਨੂੰ ਅਲਵਿਦਾ ਕਹਿ ਗਏ।
ਆਖਰੀ ਗੱਲ।
ਚਲੋ ਜੀ।
ਜਰਨੈਲ ਘੁੰਮਣ ਜੀ, ਤੁਸੀਂ ਲੰਬੇ ਸਮੇਂ ਤੋਂ ਨਾਲ ਰਹੇ ਹੋ ਉੱਨੀ ਸੌ ਬਾਨਵੇਂ।
ਉਹ ਮਾਈਕ ਥੱਲੇ ਕਰੋ।
ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਤੁਹਾਡਾ ਇੱਕ ਸਾਥੀ ਸੀਗਾ ਪੁਰਾਣਾ, ਚਲਾ ਗਿਆ ਜੀ?
ਔਰ ਛਣਕਾਟਾ ਜਿਹੜੀ ਸਭ ਤੋਂ ਪਛਾਣ ਬਣੀ ਹੈ, ਤੁਸੀਂ ਪ੍ਰੋਡਿਊਸ
ਦੇਖੋ, ਅੱਜ ਸਾਡੀ ਫਿਲਮ ਇੰਡਸਟਰੀ ਨੂੰ, ਸੰਗੀਤ ਇੰਡਸਟਰੀ ਨੂੰ ਇੱਕ ਬਹੁਤ ਅ, ਵੱਡਾ ਘਾਟਾ ਪਿਆ, ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ, ਕਿਉਂਕਿ ਛਣਕਾਟਿਆਂ ਨੂੰ ਕ੍ਰੀਏਟ ਕਰਨ ਵਾਲਾ, ਛਣਕਾਟਿਆਂ ਵਾਲਾ ਚਾਚਾ ਚਤਰ ਸਿੰਘ ਸਾਡੇ 'ਚ ਨਹੀਂ ਰਿਹਾ।
ਭਾਜੀ ਔਨ ਏਅਰ ਥੱਲੇ ਕਰਿਓ। ਔਨ ਏਅਰ ਮੂੰਹ ਚ ਕੰਮ
ਤੇ ਚਾਚਾ ਚਤਰਾ ਸਿੰਘ ਨੇ ਇੰਨੀਆਂ ਜ਼ਿਆਦਾ ਮਤਲਬ ਸਾਨੂੰ ਅ, ਕੈਸਟਾਂ ਦਿੱਤੀਆਂ, ਇੰਨੇ ਜ਼ਿਆਦਾ ਕਮੇਡੀ ਵਿਅੰਗ ਦਿੱਤੇ ਕਿ ਸਮਾਜ ਦੇ ਵਿੱਚ ਉਹਨਾਂ ਨੇ ਹਰ ਚਿਹਰੇ ਉੱਤੇ ਰੌਣਕ ਲਿਆ ਕੇ ਲਿਆਂਦੀ। ਅੱਜ ਉਹ ਚਲੇ ਗਏ ਤਾਂ ਸਕਰੀਨ ਵੀ ਪ- ਉਹਨਾਂ ਉਹਨਾਂ ਨੂੰ ਸੱਖਣੀ ਸੱਖਣੀ ਲੱਗੂਗੀ ਕਿ ਜਦੋਂ ਵੀ ਉਹ ਪਰਦੇ 'ਤੇ ਆਉਂਦੇ ਸੀ ਸ- ਅ, ਫਿਲਮ ਦੇ ਵਿੱਚ ਕਿਸੇ 'ਚ, ਤਾਂ ਸਕਰੀਨ ਦੇ ਉੱਤੇ ਆਉਣ ਸਾਰ ਹੀ ਤਾੜੀਆਂ ਕਲੈਪਿੰਗ ਹੋਣ ਲੱਗ ਜਾਂਦੀ, ਕਿਉਂਕਿ ਉਹ ਚਿਹਰੇ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਨੂਰ ਸੀਗਾ। ਮੈਂ ਅੱਜ ਤੱਕ ਪੈਂਤੀ ਸਾਲ ਸਾਡੇ ਵਾ- ਅ, ਰਿਸ਼ਤੇ ਨੂੰ ਬਣੇ ਨੂੰ ਹੋ ਗਏ, ਮੈਂ ਕਦੇ ਉਹਨਾਂ ਨੂੰ ਉਹਨਾਂ ਨੂੰ ਮਤਲਬ ਉਦਾਸ ਨਹੀਂ ਦੇਖਿਆ।
ਈਟੀਸੀ ਮਾਈਕ ਥੱਲੇ ਕਰੋ।
ਉਹ ਉਹਨਾਂ ਨੇ ਆ- ਆਪ ਵੀ ਲੋਕਾਂ ਨੂੰ ਹਸਾਇਆ ਵੀ ਅਤੇ ਉਹਨਾਂ ਦੇ ਚਿਹਰੇ 'ਤੇ ਨੂਰ ਵੀ ਰਹਿੰਦਾ ਸੀ। ਬਹੁਤ ਹਸਮੁਖ ਬੰਦੇ ਅ, ਰਹੇ ਭੱਲਾ ਸਾਹਿਬ ਸਾਡੇ ਵਿੱਚ। ਉਹਨਾਂ ਨੇ ਜਿੰਨਾ ਵੀ ਕੰਮ ਕੀਤਾ, ਉਹਨਾਂ ਨੇ ਇੱਕ ਸਾਰਥਕ ਕਮੇਡੀ ਕ੍ਰੀਏਟ ਕੀਤੀ, ਲੋਕਾਂ ਨੂੰ ਮਤਲਬ ਇੱਕ ਸੇਧ ਦੇਣ ਵਾਲੀ ਕਮੇਡੀ ਕੀਤੀ, ਇੱਕ ਮਿੱਠਾ ਵਿਅੰਗ ਵੀ ਕੀਤਾ, ਤਾਂ ਉਹ ਜਿਹਦੇ ਨਾਲ ਕਿ ਲੋਕਾਂ ਨੂੰ ਲੱਗਿਆ ਕਿ ਹਾਂ ਯਾਰ ਕੋਈ ਇੱਦਾਂ ਦਾ ਆਰਟਿਸਟ ਹੋਣਾ ਚਾਹੀਦਾ। ਉੱਦਾਂ ਦੀ ਇੱਕ ਜੇ ਆਪਾਂ ਦੇਖੀਏ, ਉਹਨਾਂ ਦੀ ਕਮੇਡੀ ਦੇ ਵਿੱਚ ਨਾ ਇੱਕ ਤਕੀਆ ਕਲਾਮ ਹੁੰਦਾ ਸੀਗਾ। ਉਹ ਤਕੀਆ ਕਲਾਮ ਵਾਲਾ ਰਾਈਟਰ ਜਾਂ ਉਹ ਤਕੀਆ ਕਲਾਮ ਵਾਲਾ ਕਲਾਕਾਰ ਮੇਰਾ ਖਿਆਲ ਹੁਣ ਦੁਬਾਰੇ ਪੈਦਾ ਨਹੀਂ ਹੋਣਾ। ਬਹੁਤ ਵੱਡਾ ਘਾਟਾ ਸਾਨੂੰ ਪਰਿਵਾਰ ਦੇ ਤੌਰ 'ਤੇ ਵੀ ਕਹਿ ਸਕਦੇ ਹਾਂ, ਸੰਗੀਤ ਇੰਡਸਟਰੀ ਨੂੰ ਵੀ ਕਹਿ ਸਕਦੇ ਹਾਂ।
ਲਾਸਟ ਗੱਲਬਾਤ ਕਦੋਂ ਹੋਈ ਸੀ ਕੋਮੇਡੀ?
ਅ, ਜਦੋਂ ਬਿਮਾਰ ਹੋਏ ਨੇ ਉਦੋਂ ਅਸੀਂ ਮਿਲ ਕੇ ਗਏ ਸੀਗੇ ਥੋੜ੍ਹਾ ਟਾਈਮ ਪਹਿਲਾਂ, ਕਿਉਂਕਿ ਉਦੋਂ ਗੱਲ ਕਰਨ ਦੀ ਕ- ਵੈਸੇ ਸਾਡੀ ਅਤੇ ਮੇਰੀ ਬਾਲ ਮੁਕੰਦ ਭਾਜੀ ਦੀ ਗੱਲ ਅਕਸਰ ਹੁੰਦੀ ਰਹਿੰਦੀ ਸੀ। ਪਰਸੋਂ ਵੀ ਮੈਂ ਆਉਣ ਦੇ ਸੀਗਾ ਬਾਲ ਮੁਕੰਦ ਬਾਹਰ ਗਏ ਸੀ, ਅੱਜ ਹੀ ਆਏ ਰਾਤ ਨੂੰ।
ਆਈਡੀਆ ਥੱਲੇ ਕਰ ਲਓ। ਨੀਚੇ ਕਰ ਲਓ ਡੈਨਿਸ।
ਸੋ ਇਹ ਅ, ਕਹਿ ਸਕਦੇ ਹਾਂ ਕਿ ਵੀ ਭੱਲਾ ਸਾਹਿਬ ਵਰਗੇ ਇਨਸਾਨ, ਭੱਲਾ ਸਾਹਿਬ ਵਰਗੇ ਕਮੇਡੀਅਨ ਬਹੁਤ ਘੱਟ ਪੈਦਾ ਹੁੰਦੇ ਆ ਅਤੇ ਆਉਣ ਵਾਲੇ ਦਿਨਾਂ 'ਚ ਮੇਰਾ ਖਿਆਲ ਹੈ ਵੀ ਇਹ ਘਾਟਾ ਕੋਈ ਪੂਰਾ ਕਰ ਸਕਦਾ।
ਉਹ ਯਾਰ, ਨੀਚੇ ਕਰ ਲਓ ਮਾਈਕ।
ਕੋਈ ਪੁਰਾਣੀ
ਮਾਨ ਸਾਹਿਬ, ਕਿੰਨੇ ਕੁ ਦੇਰ ਤੋਂ ਬਿਮਾਰ ਸੀ, ਕੋਈ ਜਾਣਕਾਰੀ?
ਅ, ਡੇਢ ਕੁ ਸਾਲ ਤੋਂ ਥੋੜ੍ਹਾ ਜਿਹਾ ਹਿੱਲਿਆ ਹੋਇਆ ਸੀਗਾ ਸਰੀਰ। ਕਈ ਵਾਰੀ ਕੀ ਹੁੰਦਾ ਕਿ ਲੱਗਦਾ ਹੁੰਦਾ ਕਿ ਹੁਣ ਠੀਕ ਹੋ ਗਏ, ਵਿੱਚ ਕਈ ਵਾਰੀ ਠੀਕ ਹੋ ਜਾਣਾ, ਲੱਗਦਾ ਕਿ ਠੀਕ ਹੈ ਹੁਣ ਸਾਰਾ ਕੁਛ, ਫਿਰ ਅਚਾਨਕ ਹੀ ਹੋਇਆ ਪਰਸੋਂ ਜੋ ਹੋਇਆ।
ਤੇ ਸਰ, ਕੋਈ ਪੁਰਾਣੀ ਗੱਲਬਾਤ ਤੁਹਾਨੂੰ ਇੱਦਾਂ ਦੀ ਯਾਦ ਹੋਵੇ ਜਿਹੜੀ ਕਿ ਦਰਸ਼ਕਾਂ ਨੂੰ ਦੱਸਣੀ ਚਾਹੁੰਦੇ ਹੋ?
ਗੱਲਾਂ ਤਾਂ ਬਹੁਤ ਨੇ। ਦੇਖੋ, ਉਹਨਾਂ ਦੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਉਹ ਉਹ ਹਰ ਮੌਕੇ ਦੇ ਉੱਤੇ ਨਾ ਕੋਈ ਨਾ ਕੋਈ ਇੱਦਾਂ ਦੀ ਗੱਲ ਕਰਕੇ ਸਭ ਨੂੰ ਹਸਾ ਦਿੰਦੇ। ਪਰ ਜੇ ਆਪਾਂ ਇਸ ਮਾਹੌਲ 'ਚ ਵੀ ਖੜ੍ਹੇ ਹਾਂ, ਉਹਨਾਂ ਨੇ ਇਹੋ ਜਿਹੀ ਗੱਲ ਕਰ ਦੇਣੀ ਕਿ ਸਾਡੇ ਚਿਹਰਿਆਂ ਤੋਂ ਉਦਾਸੀ ਉੱਡ ਜਾਣੀ ਹੈ। ਗੱਲਾਂ ਸੈਂਕੜੇ ਨੇ, ਕਿਉਂਕਿ ਛਣਕਾਟੇ ਅਸੀਂ ਤਕਰੀਬਨ ਇਹ ਛੱਬੀ ਸਤਾਈ ਛਣਕਾਟੇ ਭੱਲਾ ਸਾਹਿਬ ਦੇ ਰਿਕਾਰਡ ਹੋਏ, ਉਹਨਾਂ 'ਚੋਂ ਤੇਰਾਂ ਚੌਦਾਂ ਛਣਕਾਟੇ ਮੈਂ ਪ੍ਰੋਡਿਊਸ ਕੀਤੇ। ਇਸ ਕਰਕੇ ਹੁਣ ਛਣਕਾਟਿਆਂ ਦੀ ਲੜੀ ਦੇ ਵਿੱਚ ਹੀ ਕਿੰਨਾ ਕੁਛ ਹੈਗਾ। ਉਹਨਾਂ ਨੇ ਜੇ ਉੱਥੇ ਜੱਸੋਵਾਲ ਸਾਹਿਬ 'ਤੇ ਵਿਅੰਗ ਕਰਨਾ ਤਾਂ ਵੀ ਮਜ਼ਾਕ ਦੇ ਵਿੱਚ ਗੱਲ ਉਡਾ ਦੇਣੀ, ਮੇਰੇ 'ਤੇ ਵੀ ਕਈ ਕੈਸਟਾਂ 'ਚ ਵਿਅੰਗ ਕੀਤਾ ਹੋਇਆ ਅਤੇ ਕਈ ਗੱਲਾਂ 'ਚ ਉਹਨਾਂ ਨੇ ਮ- ਮਤਲਬ ਮਾਹੌਲ ਦੇ ਉੱਤੇ ਵਿਅੰਗ ਕਰ ਦੇਣਾ। ਮਤਲਬ ਉਹ ਕ੍ਰੀਏਟਰ ਬਹੁਤ ਵਧੀਆ ਕ੍ਰੀਏਟਿਵ ਇੱਕ ਮਾਈਂਡ ਸੀਗਾ। ਮਤਲਬ ਆਪਦੇ ਕੰਮ ਨੂੰ ਤਰਜੀਹ ਦਿੰਦੇ ਸੀ, ਆਪਦੇ ਕੰਮ ਨੂੰ ਕਰਨ ਵਾਸਤੇ ਉਹ ਘੰਟਿਆਂ ਬੱਧੀ ਬੈਠੇ ਰਹਿੰਦੇ ਸੀ। ਜਦੋਂ ਅਸੀਂ ਇੱਕ ਛਣਕਾਟੇ ਰਿਕਾਰਡ ਕਰਦੇ ਅਸੀਂ ਉੱਥੋਂ ਲੁਧਿਆਣੇ ਤੋਂ ਚੱਲਣਾ ਪਹਿਲਾਂ, ਇੱਥੇ ਸਟੂਡੀਓ ਆਪਣਾ ਨਹੀਂ ਲੱਗਿਆ ਸੀ ਉਦੋਂ, ਤਾਂ ਉਦੋਂ ਉਹਨਾਂ ਨੇ ਪਹਿਲਾਂ ਉੱਥੋਂ ਚੱਲਣਾ ਅਤੇ ਅਸੀਂ ਪਹਿਲਾਂ ਮਹੀਨਾ ਤਿਆਰੀ ਕਰਨੀ ਬੈਠ ਕੇ। ਉਹਨਾਂ ਨੇ ਬਕਾਇਦਾ ਤੌਰ 'ਤੇ ਉਦੋਂ ਕਹਿਣਾ ਕਿ ਵੀ ਹੁਣ ਸਾਨੂੰ ਕੋਈ ਨਾ ਬੁਲਾਵੇ, ਅਸੀਂ ਪਹਿਲਾਂ ਆਪਦੇ ਕੰਮ 'ਤੇ ਕੰਮ ਕਰ ਲਈਏ। ਫਿਰ ਜਦ ਚੱਲਣਾ, ਜਿੱਦਾਂ ਅੱਜ ਰਿਕਾਰਡਿੰਗ ਹੈ ਮੰਨ ਲੈਂਦੇ ਆਪਾਂ, ਉਹ ਰਿਕਾਰਡਿੰਗ ਵਾਲੇ ਦਿਨ ਉਹਨਾਂ ਨੇ ਆਉਣਾ, ਰਸਤੇ 'ਚ ਦੋਰਾਹੇ ਗੁਰਦੁਆਰਾ ਸਾਹਿਬ ਹੈਗੇ, ਉੱਥੇ ਮੱਥਾ ਟੇਕਣਾ, ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਫਿਰ ਆ ਕੇ ਮਤਲਬ ਕੰਮ ਸ਼ੁਰੂ ਕਰਨਾ। ਅਸੀਂ ਸ਼ੂਟਿੰਗਾਂ ਕਰਦੇ, ਜਿਵੇਂ ਗਾਣਿਆਂ ਦੀਆਂ ਸ਼ੂਟਿੰਗਾਂ ਹੁੰਦੀਆਂ, ਜਿਵੇਂ ਕੀ ਵਾਕਾ ਹੋ ਗਿਆ, ਪੁੱਤ ਚੜ੍ਹੇ ਗਾਣੇ ਇੱਥੇ ਸ਼ੂਟ ਹੋਇਆ ਸੀ ਆਪਣੇ ਇਸ ਇੱਥੇ ਜਿਹੜੀ, ਤਾਂ ਉਦੋਂ ਉਹਨਾਂ ਨੇ ਕੀ ਕਰਨਾ ਵੀ ਉਹ ਉਸ ਮਾਹੌਲ ਦੇ ਵਿੱਚ ਹਰੇਕ ਬੰਦੇ ਨਾਲ ਘੁਲ ਮਿਲ ਜਾਣਾ, ਪਿੰਡ ਵਾਲਿਆਂ ਨਾਲ ਕੀ ਹੋਰ ਕੀ ਹੋਰ ਕੀ। ਨਾ ਕਦੇ ਧੁੱਪ ਉਹਨਾਂ ਨੇ ਮੰਨੀ, ਨਾ ਕਦੇ ਗਰਮੀ ਮੰਨੀ, ਨਾ ਕਦੇ ਉਹਨਾਂ ਨੇ ਮੀਂਹ ਵਾਰ ਮੰਨਿਆ। ਅੱਜ ਕੱਲ੍ਹ ਤਾਂ ਵੈਨਿਟੀ ਵੈਨਾਂ ਤੋਂ ਬਿਨਾਂ ਕਲਾਕਾਰ ਨਹੀਂ, ਮਤਲਬ ਡਾਊਨ ਟੂ ਅਰਥ ਸੀਗੇ। ਇੰਨਾ ਇੰਨਾ ਵਧੀਆ ਮਤਲਬ ਭਾਈਚਾਰਕ ਤਰੀਕੇ ਨਾਲ ਬੈਠਣਾ ਜਾਂ ਭਾਈਚਾਰਕ ਤਰੀਕੇ ਨਾਲ ਖਾਣਾ ਪੀਣ 'ਚ ਕੋਈ ਇੱਦਾਂ ਨਹੀਂ ਵੀ ਆਹ ਮੈਨੂੰ ਆਹ ਚਾਹੀਦਾ, ਇੱਦਾਂ ਮੈਂ ਰਹਿਣਾ, ਮੈਨੂੰ ਫਾਈਵ ਸਟਾਰ ਹੀ ਚਾਹੀਦਾ, ਇਹ ਜਿਹਾ ਕੁਛ ਨਹੀਂ ਹੈਗਾ। ਫਿਲਮਾਂ ਵਾਲੇ ਮਾਮਲੇ 'ਚ ਵੀ ਉਹ ਹਰੇਕ ਨਾਲ ਮਿਲਣਸਾਰ ਸੀਗੇ, ਨਾ ਉਹਨਾਂ ਨੇ ਕਦੇ ਕਿਸੇ ਨਾਲ ਕੋਈ ਇੱਦਾਂ ਦੀ, ਆਪਾਂ ਅੱਜ ਤੱਕ ਨਹੀਂ ਸੁਣਿਆ ਮੈਂ ਤਾਂ ਆਪਣੀ ਜ਼ਿੰਦਗੀ 'ਚ ਕਿ ਭੱਲਾ ਸਾਹਿਬ ਦੀ ਕਿਸੇ ਨਾਲ ਰੰਜਿਸ਼ ਹੈ ਜਾਂ ਭੱਲਾ ਸਾਹਿਬ ਦਾ ਕਿਸੇ ਨਾਲ ਇੱਦਾਂ ਦਾ ਮਨ ਮੁਟਾਵ।
ਠੀਕ ਸੰਸਕਾਰ।
ਠੀਕ ਹੈ ਜੀ।
ਉਹ ਆਪਣੀ ਜ਼ਿੰਦਗੀ 'ਚ ਸਾਡੇ ਮਨਾਂ ਵਿੱਚ ਫੁੱਲ, ਖੁਸ਼ੀਆਂ ਤੇ ਖੇੜੇ,
ਨਿਤਿਨ क्या कर रहा है यार? ਪਿੱਛੇ ਯਾਰ, ਆਪਾਂ ਅੱਗੇ ਆ ਯਾਰ।
ਇਹੋ ਜਿਹਾ ਮੈਨੂੰ ਪ੍ਰਤੀਤ ਹੁੰਦਾ ਹੈ ਕਿ ਭੱਲਾ ਸਾਹਿਬ ਹਲੇ ਵੀ ਸਾਡੇ 'ਚ ਨੇ, ਕਿਤੇ ਗਏ ਨਹੀਂ।
ਕੈਮਰਾ ਪਿੱਛੇ ਕਰ ਲਓ ਮਾੜਾ ਜਿਹਾ।
ਮੇਰੀ ਐਸੋਸੀਏਸ਼ਨ ਉਹਨਾਂ ਨਾਲ ਉੱਨੀ ਸੌ ਬਿਆਸੀ ਤੋਂ ਲੈ ਕੇ ਛਿਆਸੀ ਵਿੱਚ, ਜਦੋਂ ਮੈਂ ਪੀ ਏ ਯੂ ਵਿੱਚ ਸੀਗਾ, ਤੇ ਉਦੋਂ ਉਹਨਾਂ ਦੀ ਦੁਨੀਆ ਪੀ ਏ ਯੂ ਦੇ ਅੰਦਰ ਹੀ ਸੀਗੀ। ਅਸੀਂ ਉਹਨਾਂ ਦੇ ਹਰ ਇੱਕ ਹਫਤੇ ਜਾਂ ਹਰ ਇੱਕ ਪੰਦਰਾਂ ਦਿਨ ਬਾਅਦ ਕੋਈ ਨਾ ਕੋਈ ਪ੍ਰੋਗਰਾਮ ਉਹਨਾਂ ਦਾ ਚੱਲਦਾ ਰਹਿੰਦਾ ਸੀ, ਤੇ ਜਦੋਂ ਵੀ ਉਹਨਾਂ ਦਾ ਜ਼ਿਕਰ ਆਉਂਦਾ ਤਾਂ ਅਸੀਂ ਤਾਂ ਵਾਪਸ ਪੀ ਏ ਯੂ ਪਹੁੰਚ ਜਾਂਦੇ। ਉਸ ਪੀ ਏ ਯੂ ਦੇ ਸਮੇਂ ਉੱਨੀ ਸੌ ਬਿਆਸੀ ਤੋਂ ਉੱਨੀ ਸੌ ਛਿਆਸੀ ਜੋ ਪੰਜਾਬ ਦਾ ਮਾਹੌਲ ਸੀ, ਤੁਹਾਨੂੰ ਪਤਾ ਹੀ ਹੈ। ਬਟ ਉਹਨਾਂ ਨੇ ਜੋ ਉਸ ਮਾਹੌਲ ਦੇ ਵਿੱਚ ਵੀ ਖੁਸ਼ੀਆਂ ਸਾਡੀ ਜ਼ਿੰਦਗੀ 'ਚ ਲਿਆਤੀਆਂ, ਉਹਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਤਾਂ ਮੈਂ ਫੇਰ ਕਹੂੰਗਾ ਕਿ ਪਰਮਾਤਮਾ ਉਹਨਾਂ ਦੀ ਰੂਹ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਸਾਨੂੰ ਉਹਨਾਂ ਦੇ ਦਿੱਤੀਆਂ ਹੋਈਆਂ ਖੁਸ਼ੀਆਂ ਨੂੰ ਸੰਭਾਲ ਕੇ ਰੱਖਣ ਦਾ ਬਲ ਬਖਸ਼ੇ।
ਚੇਅਰਮੈਨ ਸਾਹਿਬ, ਕਿੰਨਾ ਕੁ ਚਿਰ ਹੋ ਗਿਆ ਮੁਲਾਕਾਤ ਹੋਈ ਨੂੰ?
ਮੈਨੂੰ ਉਹਨਾਂ ਨਾਲ ਬੈਠੇ ਦੋ ਕੁ ਸਾਲ ਪਹਿਲਾਂ ਟਾਈਮ ਮਿਲਿਆ ਸੀਗਾ, ਪਰ ਉਸ ਤੋਂ ਬਾਅਦ ਉਹ ਬਿਮਾਰ ਹੋਣ ਕਰਕੇ ਅਵੋਇਡ ਕਰੀਦਾ ਸੀਗਾ ਕਿ ਕੋਈ ਬਾਹਰੋਂ ਇਨਫੈਕਸ਼ਨ ਨਾ ਹੋ ਜਾਏ ਉਹਨਾਂ।
ਲੰਮਾ ਸਮਾਂ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਦਿੱਤਾ।
ਹੂੰ ਸਹੀ ਬਾਜੀ ਸੱਚੀ ਦਿਖਾਉਣਾ।
ਔਰ ਪਹਿਲਾਂ ਤਾਂ ਛਣਕਾਟਾ ਹੁੰਦਾ ਸੀਗਾ, ਉਦੋਂ ਵੀ ਲੋਕ ਸੁਣ ਕੇ ਹੱਸਦੇ ਸੀ। ਫਿਰ ਉਹਨਾਂ ਨੇ ਫਿਲਮਾਂ ਵੱਲ ਰੁਖ ਕੀਤਾ, ਉਦੋਂ ਵੀ ਉਹ ਕਾਮਯਾਬ ਕਮੇਡੀਅਨ ਕਮੇਡੀਅਨ ਰਹੇ।
ਕੁਮਾਰ ਥੋੜ੍ਹੇ ਜਿਹੇ ਪੈਡੀ, ਹਾਂ ਬਸ ਠੀਕ ਹੈ।
ਔਰ ਹਮੇਸ਼ਾ ਹੀ ਜਦੋਂ ਵੀ ਉਹਨਾਂ ਨੂੰ ਮਿਲਦੇ ਸੀਗੇ, ਮੈਂ ਉਹਨਾਂ ਦੇ ਚਿਹਰੇ 'ਤੇ ਕਦੇ ਉਦਾਸੀ ਨਹੀਂ ਵੇਖੀ। ਮੈਂ ਜਦੋਂ ਵੀ ਉਹਨਾਂ ਨੂੰ ਮਿਲਿਆ, ਉਹਨਾਂ ਦੀ ਮਹਿਫਿਲ ਹਮੇਸ਼ਾ ਬੜੀ ਜਗਮਗ ਕਰਦੀ ਸੀਗੀ, ਮਤਲਬ ਹੱਸਦੇ ਸੀ, ਹਸਾਉਂਦੇ ਸੀ ਔਰ ਹਰ ਗੱਲ ਉਹਨਾਂ ਨੇ ਜਿਹੜੀ ਕਰਨੀ ਉਹ ਬੜੀ ਮਤਲਬ ਮਜ਼ਾਕ ਦੇ ਲਹਿਜ਼ੇ 'ਚ ਕਰਨੀ। ਅਤੇ ਮਤਲਬ ਇੱਕਦਮ ਅੱਜ ਸਵੇਰੇ ਪਤਾ ਲੱਗਾ ਅਤੇ ਬੜਾ ਮਨ ਦੁਖੀ ਹੋਇਆ ਔਰ ਬਹੁਤ ਮਨ ਭਰ ਆਇਆ ਅੱਜ, ਕਿਉਂਕਿ ਭੱਲਾ ਸਾਹਿਬ ਜਿੱਡੇ ਵੱਡੇ ਆਰਟਿਸਟ ਸੀਗੇ, ਉਸ ਤੋਂ ਵੀ ਵੱਡੇ ਇਨਸਾਨ ਸੀਗੇ ਉਹ। ਆਪ ਆਪ ਤੋਂ ਛੋਟਿਆਂ ਨੂੰ ਹਮੇਸ਼ਾ ਸਪੋਰਟ ਕਰਦੇ ਸੀ। ਅਸੀਂ ਇੱਕ ਫਿਲਮ ਕੀਤੀ ਸੀ ਮਾਈ ਸੈਲਫ ਪੇਂਡੂ, ਅਤੇ ਮੈਂ ਕਈ ਵਾਰੀ ਪੁੱਛਣਾ, ਭੱਲਾ ਸਾਹਿਬ ਬੜੀ ਈਜ਼ੀਲੀ ਕਰ ਜਾਂਦੇ ਹੋ ਤੁਸੀਂ ਆਹ ਚੀਜ਼ਾਂ, ਅਤੇ ਉਹ ਕਹਿੰਦੇ ਪੁੱਤ ਤਜਰਬਾ ਹੁੰਦਾ ਹੈ। ਅਤੇ ਉਹਨਾਂ ਨੇ ਦੱਸਣਾ ਕਿ ਭਈ ਐ ਇੱਦਾਂ ਨਹੀਂ, ਇੱਦਾਂ ਡਾਇਲਾਗ ਬੋਲ।
ਤੇ ਮਤਲਬ ਉਹਨਾਂ ਨੇ ਕਦੇ ਵੀ ਆਪ ਤੋਂ ਛੋਟੇ ਆਰਟਿਸਟ ਨੂੰ ਕਦੀ ਛੋਟਾ ਮਹਿਸੂਸ ਨਹੀਂ ਕਰਾਇਆ ਸੀ। ਉਹ ਆਪ ਛੋਟੇ ਬਣ ਕੇ ਅਗਲੇ ਨੂੰ ਵੱਡਾ ਮਹਿਸੂਸ ਕਰਾਉਂਦੇ ਸੀ ਹਮੇਸ਼ਾ। ਸੋ ਬਹੁਤ ਵਧੀਆ ਸ਼ਖਸੀਅਤ ਸੀਗੇ ਭੱਲਾ ਸਾਹਿਬ। ਆਪਣੇ ਕੰਮ ਨਾਲ ਹਮੇਸ਼ਾ ਸਾਡੇ ਸਾਰਿਆਂ ਦੇ ਦਿਲਾਂ 'ਚ ਵਸਦੇ ਰਹਿਣਗੇ। ਪਰਮਾਤਮਾ ਉਹਨਾਂ ਨੂੰ ਹਮੇਸ਼ਾ ਹੀ ਆਪਣੇ ਚਰਨੀ ਨਿਵਾਸ ਦੇਵੇ। ਔਰ ਮੈਂ ਫਿਰ ਇੱਕ ਵਾਰੀ ਕਹੂੰਗਾ ਕਿ ਭੱਲਾ ਸਾਹਿਬ ਇੱਕ ਵਾਰੀ ਫੇਰ ਆਉਣ ਜਸਵਿੰਦਰ ਭੱਲਾ ਬਣ ਕੇ ਤੇ ਸਾਨੂੰ ਸਾਰਿਆਂ ਨੂੰ।
ਪਹਿਲੀ ਮੁਲਾਕਾਤ ਤੁਹਾਡੀ?
ਬਹੁਤ ਮੁਲਾਕਾਤਾਂ ਮੇਰੀਆਂ। ਮੇਰੀ ਪਹਿਲੀ ਮੁਲਾਕਾਤ ਉਹਨਾਂ ਦੇ ਨਾਲ ਲਗਭਗ ਦੋ ਹਜ਼ਾਰ ਤਿੰਨ ਚਾਰ ਦੇ ਵਿੱਚ ਇੱਕ ਉਹਨਾਂ ਦਾ ਛਣਕਾਟਾ ਆਇਆ ਸੀਗਾ। ਉਦੋਂ ਮੇਰੀ ਐਲਬਮ ਆਈ ਸੀਗੀ, ਪਹਿਲੀ ਦੂਸਰੀ ਐਲਬਮ ਹੋਏਗੀ, ਅਤੇ ਉਦੋਂ ਉਹਨਾਂ ਦੇ ਨਾਲ ਮੇਰੀ ਮੁਲਾਕਾਤ ਹੋਈ, ਕਿਉਂਕਿ ਉਹਨਾਂ ਦੀ ਐਲਬਮ ਦੇ ਵਿੱਚ ਮੇਰੇ ਗਾਣੇ ਦੀਆਂ ਕੁਝ ਸਤਰਾਂ ਸੀਗੀਆਂ, ਘੁਮਾਣ ਸਾਹਿਬ ਉਹਨਾਂ ਨੇ ਮੈਂਸ਼ਨ ਕੀਤੀਆਂ, ਅਤੇ ਉਦੋਂ ਮੈਨੂੰ ਉਹਨਾਂ ਨੇ ਵਧਾਈ ਦਿੱਤੀ ਸਪੈਸ਼ਲ। ਉਦੋਂ ਸਾਡਾ ਦੇਖੋ ਸ਼ੁਰੂਆਤ ਸੀਗੀ ਔਰ ਉਹ ਸਟੈਬਲਿਸ਼ਡ ਆਰਟਿਸਟ ਸੀਗੇ, ਪਰ ਫਿਰ ਵੀ ਉਹਨਾਂ ਨੇ ਮੈਨੂੰ ਉਦੋਂ ਬਹੁਤ ਹੌਸਲਾ ਦਿੱਤਾ ਕਿ ਪੁੱਤਰ, ਤੇਰੀ ਆਵਾਜ਼ ਬਹੁਤ ਵਧੀਆ ਤੇ ਤੂੰ ਬਹੁਤ ਅੱਗੇ ਜਾਏਗਾ। ਸੋ ਭੱਲਾ ਸਾਹਿਬ ਬਹੁਤ ਪਹਿਲਾਂ ਤੋਂ ਐਸੋਸੀਏਟਡ ਰਹੇ ਨੇ ਸਾਡੇ ਨਾਲ, ਔਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਉਹਨਾਂ ਨੇ ਕਦੀ ਛੋਟਾ ਵੱਡਾ ਨਹੀਂ ਦੇਖਿਆ, ਉਹਨਾਂ ਨੇ ਹਮੇਸ਼ਾ ਛੋਟਿਆਂ ਨੂੰ ਜ਼ਿਆਦਾ ਸਪੋਰਟ ਕੀਤਾ।
ਹਮੇਸ਼ਾ ਸਰ ਆਪਾਂ ਇੱਕ ਸੀਨੀਅਰਿਟੀ ਦਾ ਜ਼ਿਕਰ ਕਰਦੇ ਹੁੰਦੇ ਹਾਂ, ਲੇਕਿਨ ਅਜਿਹੇ ਸੀਨੀਅਰਸ ਹੋਣ ਤੇ ਕਿੰਨਾ ਕੁਝ ਸਿੱਖਣ ਨੂੰ ਮਿਲਦਾ ਉਹਨਾਂ ਤੋਂ, ਤੁਸੀਂ ਕੀ ਕੁਝ
ਭਾਈ ਸਾਹਮਣੇ ਦੇ ਕੈਮਰੇ 'ਤੇ ਸਰ, ਭਾਈ ਭਾਈ ਕੈਮਰੇ 'ਤੇ, ਭਾਈ ਕੈਮਰੇ ਤੇ।
ਸਾਡੇ ਸਾਹਮਣੇ ਉਹਨਾਂ ਨੇ ਹਮੇਸ਼ਾ ਹਮੇਸ਼ਾ ਤੁਹਾਨੂੰ ਦੱਸਿਆ ਕਿ ਵੀ ਉਹਨਾਂ ਨੇ ਚੰਗੀਆਂ ਚੀਜ਼ਾਂ ਸਾਨੂੰ ਦੱਸੀਆਂ, ਜਿੰਨੀ ਕਿ ਉਹਨਾਂ ਦੇ ਨਾਲ ਕੰਪਨੀ ਰਹੀ ਮੇਰੀ। ਔਰ ਮੋਰ ਓਵਰ ਕੀ ਹੈ, ਟੈਲੈਂਟਡ ਬਹੁਤ ਸੀਗੇ। ਆਪਣੇ ਡਾਇਲਾਗ ਉਹ ਆਪ ਲਿਖਦੇ ਸੀਗੇ। ਉਹਨਾਂ ਨੇ ਜਿੰਨੇ ਵੀ ਉਹਨਾਂ ਦੇ ਹਿੱਟ ਡਾਇਲਾਗ ਸੀਗੇ, ਤੁਸੀਂ ਜਿੰਨੇ ਵੀ ਮਤਲਬ ਤੁਹਾਡੇ ਜ਼ਿਹਨ 'ਚ ਇਸ ਵੇਲੇ ਆਉਂਦੇ ਹੋਣਗੇ, ਉਹ ਸਾਰੇ ਉਹਨਾਂ ਦੇ ਆਪਣੇ ਲਿਖੇ ਹੋਏ ਡਾਇਲਾਗ ਸੀਗੇ, ਕਿਉਂਕਿ ਮੈਂ ਅੱਖੀਂ ਵੇਖੀਆਂ ਚੀਜ਼ਾਂ। ਛਣਕਾਟਾ ਪੂਰਾ ਦਾ ਪੂਰਾ ਉਹ ਆਪ ਲਿਖਦੇ ਸੀਗੇ। ਸੋ ਪਰਮਾਤਮਾ ਨੇ ਉਹਨਾਂ ਨੂੰ ਬਹੁਤ ਨਿਵਾਜਿਆ ਸੀਗਾ। ਬਸ ਜੇ ਨਹੀਂ ਉਹਨਾਂ ਨੂੰ ਕੁਛ ਨਿਵਾਜਿਆ ਤੇ ਉਹ ਉਮਰ ਥੋੜ੍ਹੀ ਦਿੱਤੀ ਉਹਨਾਂ ਨੂੰ ਬਹੁਤ, ਮਤਲਬ ਮੈਂ ਬਹੁਤੀ ਉਮਰ ਨਹੀਂ ਮੰਨਦਾ, ਸੱਠ ਪੈਂਹਠ ਸਾਲ ਤੋਂ ਜ਼ਿਆਦਾ ਉਮਰ ਨਹੀਂ ਹੈ, ਬਟ ਉਹ ਸਾਡੇ 'ਚ ਨਹੀਂ ਰਹੇ ਅੱਜ। ਆਪਣੇ ਕੰਮ ਨਾਲ ਹਮੇਸ਼ਾ ਸਾਡੇ ਦਿਲਾਂ 'ਚ ਰਹਿਣਗੇ।
ਤੁਹਾਡੀ ਆਖਰੀ ਗੱਲਬਾਤ ਕਦੋਂ ਹੋਈ ਸੀ, ਕੀ ਗੱਲਬਾਤ ਹੋਈ, ਮੁਲਾਕਾਤ ਕਦੋਂ ਹੋਈ?
ਕਾਫੀ ਸਮ ਸਾਲ ਪਹਿਲਾਂ ਉਹਨਾਂ ਦੀ ਫੈਮਿਲੀ ਚੋਂ ਕਿਸੇ ਦੀ ਡੈਥ ਹੋ ਗਈ ਸੀ। ਉਦੋਂ ਮੈਂ ਆਇਆ, ਡੇਢ ਡੇਢ ਦੋ ਸਾਲ ਹੋ ਗਏ, ਕਿਉਂਕਿ ਮੈਂ ਵੀ ਹੁਣ ਕੈਨੇਡਾ ਰਹਿਣ ਕਰਕੇ, ਅਤੇ ਉਹ ਬਹੁਤੀ ਅੱਜ ਕੱਲ੍ਹ ਫੋਨ 'ਤੇ ਗੱਲ ਨਹੀਂ ਕਰਦੇ ਸੀਗੇ, ਕਿਉਂਕਿ ਥੋੜ੍ਹੇ ਬਿਮਾਰ ਚੱਲ ਰਹੇ ਸੀਗੇ ਔਰ ਉਹ ਬਹੁਤੀ ਚੀਜ਼ ਇਸ ਚੀਜ਼ ਨੂੰ ਡਿਸਕਸ ਨਹੀਂ ਕਰਨਾ ਚਾਹੁੰਦੇ ਸੀਗੇ, ਕਿਉਂਕਿ ਉਹ ਉਹ ਚਾਹੁੰਦੇ ਨਹੀਂ ਸੀਗੇ ਕਿ ਮੈਂ ਮਤਲਬ ਮੇਰੀ ਮੇਰੀ ਬਿਮਾਰੀ ਨੂੰ ਲੈ ਕੇ ਕੋਈ ਉਦਾਸ ਹੋਵੇ। ਮੈਂ ਤੁਹਾਨੂੰ ਦੱਸਿਆ ਨਾ ਕਿ ਉਹ ਜਿੰਨੀ ਵਾਰੀ ਵੀ ਮਿਲੇ ਆ, ਕਦੀ ਉਹਨਾਂ ਦੇ ਚਿਹਰੇ 'ਤੇ ਮੈਨੂੰ ਉਦਾਸੀ ਨਜ਼ਰ ਨਹੀਂ ਆਈ। ਜਿੰਨੀ ਵਾਰੀ ਵੀ ਮੈਂ ਘਰੇ ਇੱਥੇ ਬੈਠੇ ਸੀਗੇ, ਜਿੱਥੇ ਅੱਜ ਡਰਾਇੰਗ ਰੂਮ 'ਚ ਆ ਕੇ ਉਹਨਾਂ ਦੇ ਅਸੀਂ ਇਸ ਮੌਕੇ 'ਤੇ ਪਹੁੰਚੇ ਹਾਂ। ਮੈਂ ਸਾਲ ਡੇਢ ਸਾਲ ਪਹਿਲਾਂ ਇੱਥੇ ਬੈਠੇ, ਮਤਲਬ ਆਇਆ ਮੈਂ ਦਸ ਮਿੰਟ ਲਈ ਸੀਗਾ ਔਰ ਮੈਨੂੰ ਲੱਗਦਾ ਡੇਢ ਦੋ ਘੰਟੇ ਉਹਨਾਂ ਨੇ ਮਤਲਬ ਇਹ ਇਹੋ ਜਿਹੀਆਂ ਗੱਲਾਂ ਛੇੜ ਲਈਆਂ ਕਿ ਅਸੀਂ ਡੇਢ ਦੋ ਘੰਟਾ ਪਤਾ ਨਹੀਂ ਲੱਗਿਆ ਕਿੱਥੇ ਚਲੇ ਗਏ। ਸੋ ਉਹਨਾਂ ਦੀ ਇੱਦਾਂ ਦੀ ਕੰਪਨੀ ਹੁੰਦੀ ਸੀ। ਭੱਲਾ ਸਾਹਿਬ ਸਾਡੇ 'ਚ, ਮੈਂ ਰਿਪੀਟ ਕਰਾਂਗਾ ਕਿ ਉਹ ਸਾਡੇ 'ਚੋਂ ਕਦੇ ਨਹੀਂ ਜਾਣਗੇ। ਉਹ ਸਰੀਰਕ ਤੌਰ 'ਤੇ ਸਾਡੇ 'ਚ ਨਹੀਂ ਹੈ, ਬਟ ਉਹਨਾਂ ਦੀ ਜਿਹੜੀ ਰੂਹ ਹੈ, ਉਹਨਾਂ ਦੀ ਜਿਹੜੀਆਂ ਉਹਨਾਂ ਦੇ ਕੰਮ ਨੇ, ਉਹ ਸਾਡੇ 'ਚ ਹਮੇਸ਼ਾ ਰਹਿਣਗੇ, ਸਾਡੇ ਦਿਲਾਂ 'ਚ ਭੱਲਾ ਸਾਹਿਬ।
ਠੀਕ ਹੈ, ਠੀਕ।
ਸੀ
ਹਸਪੀਟਲ 'ਚ ਵੀ ਮਿਲ ਕੇ ਆਏ ਜੀ, ਮੈਂ ਉਹਨਾਂ ਨੂੰ ਵੈਸੇ ਵੀ ਮਿਲਦੇ ਰਹਿੰਦੇ ਸੀਗੇ ਅਸੀਂ, ਪਰ ਇਹ ਨਹੀਂ ਉਮੀਦ ਸੀ ਕਿ ਵੀ ਉਹ ਇੰਨੀ ਜਲਦੀ ਆਏ ਸਾਨੂੰ।
ਕਦੋਂ ਗੱਲ ਹੋਈ ਸੀ?
ਮੈਂ ਹਸਪੀਟਲ ਦੇ ਵਿੱਚ ਹੀ ਆ ਜਾ ਕੇ।
ਕਰਮਜੀਤ ਜੀ, ਜਿੱਦਾਂ ਮੈਂ ਜ਼ਿਕਰ ਗਿੱਪੀ ਭਾਜੀ ਨੂੰ ਪੁੱਛਿਆ ਕਿ ਨਾ ਮੇਹਰ ਮਿੱਤਲ ਸਾਹਿਬ ਨਾਲ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਉਹ ਫਿਰ ਕ੍ਰੈਡਿਟ ਭੱਲਾ ਸਾਹਿਬ ਦੇ ਕੋਲ ਵੀ ਚਲਾ ਗਿਆ। ਬੈਠ ਕੇ ਡਾਇਰੈਕਸ਼ਨ 'ਚ ਵੀ ਕਹਿੰਦੇ ਪਾਰਟੀਸਪੇਟ ਕਰਨਾ, ਡਿਸਕਸ ਕਰਨਾ ਲੰਬਾ ਲੰਬਾ, ਇਹ ਬਹੁਤ ਵਿਰਲੇ ਹੀ ਇੱਦਾਂ ਦੀ ਹੁੰਦਾ।
ਬਿਲਕੁਲ ਜੀ, ਇੰਨਾ ਲੰਮਾ ਸਮਾਂ ਟੌਪ 'ਤੇ ਹੀ ਰਹਿਣਾ। ਮੈਂ ਮੇਰਾ ਖਿਆਲ ਹੈ ਵੀ ਬਹੁਤ ਬਚਪਨ 'ਚ ਉਹਨਾਂ ਨੂੰ ਦੇਖਿਆ, ਅਠਾਸੀ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਗਰੋ ਹੀ ਕੀਤਾ ਸੀ। ਕਦੇ ਇਹ ਨਹੀਂ ਹੋਇਆ ਕਿ ਭੱਲਾ ਸਾਹਿਬ ਹੁਣ ਕਿਤੇ ਕੋਈ ਫਿਲਮਾਂ 'ਚ ਘੱਟ ਹੋ ਗਏ ਜਾਂ ਉਹਨਾਂ ਦਾ ਕੰਮ ਘੱਟ ਗਿਆ, ਪਰ ਉਹ ਟੌਪ 'ਤੇ ਹੀ ਰਹੇ ਨੇ ਜੀ। ਉਹ ਇਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਵਧੀਆ ਸੀ।
ਪੰਜਾਬੀ ਫਿਲਮ ਇੰਡਸਟਰੀ ਨੂੰ ਕਿੰਨਾ ਘਾਟਾ ਮੰਨਦੇ ਹੋ ਹਾਸਿਆ ਕਲਾਕਾਰ ਦਾ?
ਬਿਲਕੁਲ ਪੂਰਾ ਬਹੁਤ ਜ਼ਿਆਦਾ ਘਾਟਾ ਹੈ ਜੀ, ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਕੁਝ ਫਿਲਮਾਂ ਇਹੋ ਜਿਹੀਆਂ ਵੀ ਭੱਲਾ ਸਾਹਿਬ ਤੋਂ ਬਿਨਾਂ ਹੋ ਜਾਂਦੀਆਂ।
ਇੱਕ ਇਹ ਵੀ ਹੁੰਦਾ ਕਿ ਕੰਪੀਟੀਸ਼ਨ ਬਹੁਤ ਹੁੰਦਾ, ਲੇਕਿਨ ਉਹ ਉਹ ਕਹਿੰਦੇ ਕਿਸੇ ਨਾਲ ਕੰਪੀਟੀਸ਼ਨ
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਐਡੇ ਵਧੀਆ ਕਲਾਕਾਰ ਸੀਗੇ ਉਹ। ਮੈਂ ਪਹਿਲਾਂ ਵੀ ਦੱਸਿਆ ਕਿ ਉਹ ਕਿਸੇ ਛੋਟੇ ਕਲਾਕਾਰ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀ ਕਿ ਵੀ ਤੂੰ ਛੋਟਾ, ਉਹ ਉੱਪਰ ਹੀ ਜਾ ਕੇ ਰੱਖਦੇ। ਉਹ ਜਿਹੇ ਬੰਦੇ ਤੋਂ ਸਿੱਖਣ ਦਾ ਸਿੱਖਣ ਨੂੰ ਬਹੁਤ ਮਿਲਿਆ ਕਿ ਕਿਵੇਂ ਤੁਸੀਂ ਐਡੇ ਵੱਡੇ ਹੋ ਕੇ ਵੀ ਹੰਬਲ ਰਹਿਣਾ, ਇਹ ਭੱਲਾ ਸਾਹਿਬ ਹੋਣਾ ਤੋਂ।
ਅੱਜ ਦਾ ਦੌਰ 'ਚ ਵੈਨਿਟੀ ਵੈਨ ਦਾ ਸੀਗਾ, ਇੱਕ ਦੌਰ ਸੀਗਾ ਕਿ ਵੈਨਿਟੀ ਵੈਨ ਛੱਡੋ ਕੇ ਓਪਨ ਤੁਸੀਂ ਸ਼ੂਟਿੰਗ ਕਰ ਰਹੇ ਹੋ, ਹੈ ਨਾ, ਜਾ ਕੇ ਕੱਪੜੇ ਵੈਸੇ ਚੇਂਜ ਕਰਨਾ, ਬੈਠੇ ਰਹਿਣਾ ਗਰਮੀਆਂ 'ਚ।
ਜੀ ਜੀ,
ਉਹ ਦੌਰ ਤੋਂ ਲੈ ਕੇ ਇਹ ਦੌਰ ਤੋਂ ਭੱਲਾ ਸਾਹਿਬ ਕਹਿੰਦੇ ਉਸ ਟਾਈਮ ਵੀ ਇੱਦਾਂ ਹੀ ਸੀਗੀ, ਹੁਣ ਵੀ ਇੱਦਾਂ ਹੀ।
ਬਿਲਕੁਲ ਜੀ, ਭੱਲਾ ਸਾਹਿਬ ਦੀ ਨੇਚਰ ਦੇ ਵਿੱਚ ਮੈਂ ਮਤਲਬ ਵੀ ਮੇਰਾ ਖਿਆਲ ਬਾਨਵੇਂ ਤਰਾਨਵੇਂ ਤੋਂ ਉਹਨਾਂ ਨੂੰ ਜਾਣਦਾ ਸੀਗਾ, ਅਤੇ ਜਦੋਂ ਅਸੀਂ ਫੀਲਡ ਦੇ ਵਿੱਚ ਵੀ ਨਹੀਂ ਸੀਗੇ, ਪਰ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਨੇਚਰ 'ਚ ਕੋਈ ਚੇਂਜ ਨਹੀਂ ਸੀਗਾ। ਜਿੰਨੇ ਵਧੀਆ ਉਹ ਪਹਿਲੇ ਦਿਨ ਸੀਗੇ, ਉਨੇ ਹੀ ਵਧੀਆ ਅੱਜ ਸੀ।
ਠੀਕ।
ਨੇੜੇ ਸੀਗੇ
ਠੀਕ ਹੋ ਰਹੇ ਸੀਗੇ ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ,
ਕੈਰੀ ਔਨ ਜੱਟਾ ਚਾਰ ਦੀ ਤਿਆਰੀ ਕਰ
ਦੀਆਂ ਤਿਆਰੀਆਂ ਸੀ, ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਹਰਪ੍ਰੀਤ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏਂਗੇ।
ਗਿੱਪੀ ਜੀ, ਤੁਸੀਂ ਕੋਚ ਹੋਏ, ਫਾਦਰਲੀ ਫਿਗਰ ਤੁਸੀਂ ਕਿਹਾ ਉਹਨਾਂ ਨੂੰ, ਕਿਉਂਕਿ ਤੁਹਾਡੇ ਨਾਲ ਹਮੇਸ਼ਾ ਅਸੀਂ ਦੇਖਿਆ ਕਿ ਬਹੁਤ ਅੱਛਾ ਇੱਕ ਜਿਹੜੀ ਕੈਮਿਸਟਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ, ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਗਿੱਪੀ ਜੀ, ਇੱਕ ਲਾਸਟ ਸਵਾਲ ਹੈ। ਇੱਕ ਯਾਦ ਹੋਣਾ ਕਿ ਪੰਜਾਬੀ ਦੇ ਮੇਹਰ ਮਿੱਤਲ ਸਾਹਿਬ ਇੱਕ ਕਾਮੇਡੀ ਲਈ ਇੱਕ ਸਿੱਕਾ ਲਿਖੀ ਜਾਂਦੀ ਉਸ ਤੋਂ ਬਾਅਦ ਸਰ ਭੱਲਾ ਜੀ ਨੂੰ ਇਸ ਬਦਲਾਅ ਨੂੰ ਤੁਸੀਂ ਕਿੰਨੀ ਜਰਨੀ
ਅਰੇ ਯਾਰ, ਮੈਂ ਮੇਰੇ ਸੇ ਲੈਣਾ ਆ ਰਿਹਾ।
ਹਿਊਮਰ ਦਾ ਥੋਟ ਪ੍ਰੋਸੈਸ ਸੀਗਾ, ਅਲੱਗ ਲੈਵਲ ਤੇ ਸੀ ਸਾਰੇ ਸੀਨੀਅਰ ਨੂੰ
ਫਿਰ ਹੋਰ ਕਿੱਥੇ ਲਾਵਾਂ ਤਾਰ?
ਬਹੁਤ ਵੱਡਾ ਘਾਟਾ।
ਤਾਰ ਲੱਗੂਗੀ ਤਾਂ ਹੀ ਬਾਹਰ ਜਾਊਗੀ।
ਕੈਰੀ ਔਨ ਜੱਟਾ ਫੋਰ ਵਾਸਤੇ ਵੀ ਤੁਸੀਂ ਆਏ ਸੀ ਉਹਨਾਂ ਕੋਲ ਜੀ?
ਜੀ ਜੀ, ਕੈਰੀ ਔਨ ਜੱਟਾ ਫੋਰ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉਹਦਾ ਸ਼ੂਟ ਤੇ ਸੀ।
ਕਹਿੰਦੇ ਵੀ ਉਸ ਸਮੇਂ ਇਹ ਕਿਹਾ ਗਿਆ ਸੀ ਬਿਲਕੁਲ।